ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਪੰਜਵਾ। ਸੇਵਕ ਲਾਇਓ ਆਪਣੀ ਸੇਵ, ਅੰਮ੍ਰਿਤ ਨਾਮ ਦਿਓ ਮੁਖ ਦੇਵ। ਸਗਲੀ ਚਿੰਤਾ ਆਪ ਨਿਵਾਰੀ, ਤਿਸ ਗੁਰ ਕਉ ਹਉ ਸਾਧ ਬਲਿਹਾਰੀ। ਕਾਜ ਹਮਾਰੇ ਪੂਰੇ ਸਤਿਗੁਰ ਬਾਜੇ ਅਨਹਦ ਤੂਰੇ ਸਤਿਗੁਰ। ਬਾਜੇ ਪਦ ਤੇ ਵਿਸਰਾਮ ਹੈ। ਅਨਹਦ ਤੂਰੇ ਇੱਥੇ ਥੋੜਾ ਠਹਿਰਾ ਸਤਿਗੁਰ। ਰਹਾਉ। ਮਹਿਮਾ ਜਾ ਕੀ ਗਹਿਰ ਗੰਭੀਰ, ਹੋਏ ਨਿਹਾਲ ਦੇ ਜਿਸ ਧੀਰ। ਜਾ ਕੇ ਬੰਧਨਾ ਕਾਟੇ ਰਾਏ, ਸੋ ਨਰ ਬਹੁਰ ਨ ਜੋਨੀ ਪਾਏ। ਜਾ ਕੈ ਅੰਤਰ ਪ੍ਰਗਟਿਓ ਆਪ, ਤਾ ਕਉ ਨਾਹੀ ਦੁਖ ਸੰਤਾਪ। ਲਾਲ ਰਤਨ ਤਿਸ ਪਾਲੈ ਪਰਿਆ, ਸਗਲ ਕੁਟੰਬ ਊਹ ਜਨ ਲੈ ਤਰਿਆ। ਨਾ ਕਿਛ ਭਰਮ ਨਾ ਦੁਬਿਧਾ ਦੂਜਾ, ਏਕੋ ਏਕ ਨਿਰੰਜਨ ਪੂਜਾ। ਪੂਜਾ ਪੋਲਾ ਬੋਲਣਾ, ਏਕੋ ਏਕ ਇੱਥੇ ਵਿਸਰਾਮ ਹੈ। ਨਿਰੰਜਨ ਪੂਜਾ। ਜਾਤ ਕਤ ਦੇਖੋ ਆਪ ਦਇਆਲ, ਕਹੋ ਨਾਨਕ ਪ੍ਰਭ ਮਿਲੇ ਰਸਾਲ।
ਰਾਮ ਕਲੀ ਮਹੱਲਾ ਪੰਜਵਾ। ਤਨ ਤੇ ਛੁਟਕੀ ਆਪਣੀ ਧਾਰੀ, ਪ੍ਰਭ ਕੀ ਆਗਿਆ ਲੱਗੀ ਪਿਆਰੀ। ਜੋ ਕਿਛ ਕਰੈ ਸੋ ਮਨ ਮੇਰਾ ਮੀਠਾ, ਤਾ ਇਹ ਅਚਰਜ ਨੈਨਹੁ ਨੈਨਹੁ ਡੀਠਾ। ਅਬ ਮੋਹ ਜਾਨੀ ਰੇ ਮੇਰੀ ਗਈ ਬਲਾਇ। ਬੁਝ ਗਈ ਤ੍ਰਿਸ਼ਨ ਨਿਵਾਰੀ ਮਮਤਾ, ਗੁਰ ਪੂਰੈ ਲਿਓ ਸਮਝਾਇ। ਰਹਾਉ।
ਬੁਝ ਗਈ ਤ੍ਰਿਸ਼ਨ, ਬੁਝ ਪੋਲਾ ਬੋਲਣਾ, ਤ੍ਰਿਸ਼ਨ ਪਦ ਤੇ ਠਮਕ ਹੈ। ਬੁਝ ਗਈ ਤ੍ਰਿਸ਼ਨ ਨਿਵਾਰੀ ਮਮਤਾ, ਇੱਥੇ ਵਿਸਰਾਮ ਹੈ। ਗੁਰ ਪੂਰੈ ਲਿਓ ਸਮਝਾਏ।
ਰਹਾਉ। ਕਰ ਕਿਰਪਾ ਰਾਖਿਓ ਗੁਰ ਸਰਨਾ, ਗੁਰ ਪਕਰਾਏ ਹਰ ਕੇ ਚਰਨਾ। ਬੀਸ ਬਿਸੋਇ ਜਾ ਵਣ ਠਹਿਰਾਨੇ, ਗੁਰ ਪਾਰ ਬ੍ਰਹਮ ਏਕੈ ਹੀ ਜਾਣੇ।
ਇਹ ਬਿਸਵੇ ਉਚਾਰਨ ਕਰਨਾ ਹੈ, ਕਈ ਬਿਸਵੇ ਵਾਵਾ ਲਾ ਜਾਂਦੇ ਨੇ। ਬੀਸ ਬਿਸਵੇ ਜਾ ਜਾ ਮਨ ਠਹਿਰਾਨੇ, ਗੁਰ ਪਾਰ ਬ੍ਰਹਮ ਏਕੈ ਹੀ ਜਾਣੇ।
ਜੋ ਜੋ ਕੀਨੋ ਹਮ ਤਿਸ ਕੇ ਦਾਸ, ਪ੍ਰਭ ਮੇਰੇ ਕੋ ਸਗਲ ਨਿਵਾਸ। ਨਾ ਕੋ ਦੂਤ ਨਹੀਂ ਬੈਰਾਈ, ਗਲ ਮਿਲ ਚਾਲੇ ਏਕੈ ਭਾਈ। ਜਾ ਕਉ ਗੁਰ ਹਰ ਦੀਏ ਸੂਖਾ,
ਜਾ ਕਉ ਇੱਥੇ ਵਿਸਰਾਮ, ਗੁਰ ਹਰ ਦੀਏ ਸੂਖਾ।
ਤਾ ਕਉ ਬਹੁਰ ਨ ਲਾਗਹਿ ਦੁਖਾ। ਆਪੇ ਆਪ ਸਰਬ ਪ੍ਰਤਪਾਲ, ਨਾਨਕ ਰਾਤਉ ਰੰਗ ਗੋਪਾਲ।
ਰਾਮ ਕਲੀ ਮਹੱਲਾ ਪੰਜਵਾ। ਮੁਖ ਤੇ ਪੜਤਾ ਟੀਕਾ ਸਹਿਤ।
ਪੜਤਾ।
ਪੜਤਾ ਭਾਰਾ ਬੋਲਣਾ, ਪੜਤਾ ਨਹੀਂ ਕਹਿਣਾ। ਮੁਖ ਤੇ ਪੜਤਾ ਪੜਨ ਦਾ ਵਾਚਕ ਹੈ। ਟੀਕਾ ਸਹਿਤ।
ਮੁਖ ਤੇ ਪੜਤਾ ਟੀਕਾ ਸਾਹਿਤ।
ਸਾਹਿਤ ਨਹੀਂ, ਸਾਹਿਤ ਦਾ ਅਰਥ ਹੋਰ ਹੈ, ਸਹਿਤ।
ਮੁਖ ਤੇ ਪੜਤਾ ਟੀਕਾ ਸਹਿਤ, ਹਿਰਦੈ ਰਾਮ ਨਹੀਂ ਪੂਰਨ ਰਹਿਤ।
ਹਿਰਦੈ ਰਾਮ, ਇੱਥੇ ਵਿਸਰਾਮ ਯਾਦ ਨਾਲ ਲਾਉਣਾ ਹੈ। ਹਿਰਦੈ ਰਾਮ ਨਹੀਂ ਪੂਰਨ ਰਹਿਤ।
ਉਪਦੇਸ਼ ਕਰੇ ਕਰ ਲੋਕ ਦ੍ਰਿੜਾਵੈ।
ਜੀ ਉਪਦੇਸ਼ ਕਰੇ ਕਰ, ਇੱਥੇ ਵਿਸਰਾਮ, ਲੋਕ ਦ੍ਰਿੜਾਵੈ।
ਆਪਣਾ ਕਹਿਆ ਆਪ ਨਾ ਕਮਾਵੈ। ਪੰਡਿਤ ਵੇਦ ਵਿਚਾਰ ਪੰਡਿਤ, ਮਨ ਕਾ ਕ੍ਰੋਧ ਨਿਵਾਰ ਪੰਡਿਤ। ਰਹਾਉ। ਆਗੈ ਰਾਖਿਓ ਸਾਲ ਗ੍ਰਾਮ।
ਸਾਲ ਗਿਰਾਮ, ਸਾਲਗ੍ਰਾਮ ਨਹੀਂ ਕਹਿਣਾ, ਆਗਿਆ ਰਾਖਿਓ ਸਾਲ ਗਿਰਾਮ।
ਮਨ ਕੀਨੋ ਦਹਿ ਦਿਸ ਬਿਸਰਾਮ। ਤਿਲਕ ਚਰਾਵੈ ਚਰਾਵੈ ਪਾਈ ਪਾਇ।
ਇਹ ਚਰਾਵੈ ਭਾਰਾ ਉਚਾਰਨ ਕਰਨਾ ਹੈ। ਤਿਲਕ ਚਰਾਵੈ, ਤਿਲਕ ਜਿਹੜਾ ਹੈ ਚੜਾਉਂਦਾ ਹੈ, ਲਗਾਉਂਦਾ ਹੈ।
ਲੋ
ਪਾਈ ਪਾਈ ਪਾਏ, ਹਾਂਜੀ, ਅਤੇ ਪਾਈ ਪੈਰੀਂ ਪੈਂਦਾ ਹੈ ਸਾਲਗ੍ਰਾਮ ਦੀ, ਪੱਥਰ ਦੀ ਮੂਰਤੀ ਦੀ।
ਲੋਕ ਪਚਾਰਾ ਅੰਧ ਕਮਾਏ, ਖਟ ਕਰਮਾ ਅਰ ਆਸਣ ਧੋਤੀ।
ਖੱਟ ਕਸ ਕੇ ਨਹੀਂ ਕਹਿਣਾ। ਖਾਟ ਕਰਮਾ ਅਰ ਆਸਣ ਧੂਤੀ।
ਭਾਖਟ ਗ੍ਰਹਿ ਪੜੈ ਨਿਤ ਪੋਥੀ।
ਭਾਖਟ ਨਹੀਂ ਕਹਿਣਾ, ਭਾਗਠ ਗੱਗਾ ਬੋਲਣਾ, ਭਾਖਟ ਤਾਂ ਖੱਖਾ ਬੋਲਿਆ ਜਾਏਗਾ। ਭਾਗਠ ਗ੍ਰਹਿ ਪੜੈ ਨਿਤ ਪੂਥੀ।
ਭਾਗਠ ਗ੍ਰਹਿ ਪੜੈ ਨਿਤ ਪੋਥੀ, ਮਾਲਾ ਫੇਰੈ ਮੰਗੈ ਵਿਭੂਤ। ਇਹ ਬਿਦ
ਇਹ ਈੜੀ ਲਾਂ ਹਾਹੇ ਲਾਂ ਲੱਗ ਗਈ, ਈੜੀ ਸਿਆਰੀ ਹਾਹਾ। ਇਹ ਵੇਦ,
ਇਹ ਬਿਦ ਕੋਏ ਨ ਤਰਿਓ ਮੀਤ।
ਬਿੱਦ ਕਸ ਕੇ ਨਹੀਂ ਬੋਲਣਾ, ਬਿੱਦ ਬੋਲਾਂਗੇ ਤਾਂ ਵਿੰਨਣ ਦਾ ਵਾਚਕ ਬਣ ਜਾਏਗਾ, ਵੇਦ ਬੋਲਾਂਗੇ ਤਾਂ ਵਿਧੀ ਢੰਗ ਤਰੀਕਾ।
ਸੋ ਪੰਡਿਤ ਗੁਰ ਸ਼ਬਦ ਕਮਾਏ, ਤ੍ਰੈ ਗੁਣ ਕੀ ਓਸ ਉਤਰੀ ਮਾਏ।
ਤ੍ਰੈ ਗੁਣ ਕੀ, ਇੱਥੇ ਵਿਸਰਾਮ ਹੈ। ਉਸ ਉਤਰੀ ਮਾਏ।
ਚਤੁਰ ਵੇਦ ਪੂਰਨ ਹਰ ਨਾਇ, ਨਾਨਕ ਤਿਸ ਕੀ ਸਰਣੀ ਪਾਏ।
ਰਾਮ ਕਲੀ ਮਹੱਲਾ ਪੰਜਵਾ।
ਰਾਮ ਕਲੀ ਇਕੱਠਾ ਹੀ ਕਹਿ ਦੇਣਾ, ਰਾਮ ਕਲੀ ਵੱਖਰਾ ਨਹੀਂ ਕਹਿਣਾ। ਰਾਮ ਕਲੀ ਮਹੱਲਾ ਪੰਜਵਾ।
ਰਾਮ ਕਲੀ ਮਹੱਲਾ ਪੰਜਵਾ। ਕੋਟ ਬਿਗਨ ਨਹੀਂ ਆਵਹਿ ਨੇਰ, ਅਨਿਕ ਮਾਇਆ ਹੈ ਤਾ ਕੀ ਚੇਰ। ਅਨਿਕ ਪਾਪ ਤਾ ਕੇ ਪਾਨੀਹਾਰ, ਜਾ ਕਉ ਮਾਇਆ ਭਈ ਕਰਤਾਰ। ਜਿਸ ਹੈ ਸਹਾਈ ਹੋਏ ਭਗਵਾਨ।
ਜਿਸ ਹੈ ਸਹਾਈ ਹੋਏ ਤੇ ਵੀ ਲੱਗ ਜਾਏਗਾ ਚਾਲ ਅਨੁਸਾਰ, ਜਿਸ ਹੈ ਸਹਾਈ ਹੋਏ ਭਗਵਾਨ।
ਅਨਿਕ ਜਤਨ ਉਹਾ ਕੈ ਸਰੰਜਾਮ। ਰਹਾਉ। ਕਰਤਾ ਰਾਖੈ ਕੀਤਾ ਕੌਣ, ਕੀਰੀ ਜੀਤੋ ਸਗਲਾ ਭਵਨ। ਬੇਅੰਤ ਮਹਿਮਾ
ਤਾ ਕੀ, ਇੱਥੇ ਵਿਸਰਾਮ ਲਾਉਣਾ। ਬੇਅੰਤ ਮਹਿਮਾ ਤਾ ਕੀ।
ਬੇਅੰਤ ਮਹਿਮਾ ਤਾ ਕੀ ਕੇਤਕ ਬਰਨ। ਬਲ ਬਲ ਜਾਈਐ ਤਾ ਕੇ ਚਰਨ। ਤਿਨ ਹੀ ਕੀਆ ਜਪ ਤਪ ਧਿਆਨ।
ਅਨਕ ਪ੍ਰਕਾਰ ਕੀਆ ਤਿਨ ਦਾਨ, ਭਗਤ ਸੋਈ ਕਲ ਮਹਿ ਪਰਵਾਨ।
ਭਗਤ ਸੋਈ, ਇੱਥੇ ਵਿਸਰਾਮ। ਕਾਲ ਮਹਿ ਪਰਵਾਨ, ਕਾਲ ਪੋਲਾ ਬੋਲਣਾ।
ਜਾ ਕਉ ਠਾਕੁਰ
ਜਾ ਕਉ
ਜਾ ਕਉ ਠਾਕੁਰ ਦੀਆ ਮਾਨ, ਸਾਧ ਸੰਗ ਮਿਲ ਭਏ ਪ੍ਰਗਾਸ। ਸਹਿਜ ਸੂਖ ਆਸ ਨਿਵਾਸ, ਪੂਰੈ ਸਤਿਗੁਰ ਦੀਆ ਵਿਸਾਸ। ਨਾਨਕ ਹੋਏ ਦਾਸਨ ਦਾਸ।
ਰਾਮਕਲੀ ਮਹੱਲਾ ਪੰਜਵਾ। ਦੋਸ ਨ ਦੀਜੈ ਕਾਹੂ ਲੋਗ, ਜੋ ਕਮਾਵਨ ਸੋਈ ਭੋਗ। ਆਪਨ ਕਰਮ ਆਪੇ ਹੀ ਬੰਦ, ਆਵਨ ਜਾਵਨ ਮਾਇਆ ਧੰਦ। ਐਸੀ ਜਾਨੀ ਸੰਤ ਜਨੀ, ਪਰਗਾਸ ਭਇਆ ਪੂਰੇ ਗੁਰ ਬਚਨੀ। ਰਹਾਉ। ਤਨ ਧਨ ਕਲਤ ਮਿਥਿਆ ਵਿਸਥਾਰ। ਕਲਤ ਕਸ ਕੇ ਬੋਲਣਾ, ਕਲਤ ਨਹੀਂ ਕਹਿਣਾ। ਹੈਵਰ ਗੈਵਰ ਚਾਲਣ ਹਾਰ, ਰਾਜ ਰੰਗ ਰੂਪ ਸਭ ਕੂਰ। ਨਾਮ ਬਿਨਾ ਹੋਏ ਜਾਸੀ ਧੂਰ। ਭਰਮ ਭੂਲੇ ਬਾਦ ਹੰਕਾਰੀ, ਸੰਗ ਨਾਹੀ ਰੇ ਸਗਲ ਪਸਾਰੀ। ਸੋਗ ਹਰਖ ਮਹਿ ਦੇਹ ਬਿਰਧਾਨੀ, ਸਾਕਤ ਇਵਹੀ ਕਰਤ ਬਿਹਾਨੀ। ਹਰ ਕਾ ਨਾਮ ਅੰਮ੍ਰਿਤ ਕਲ ਮਾਹਿ। ਹਰ ਕਾ ਨਾਮ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ, ਫਿਰ ਬੋਲਣਾ ਅੰਮ੍ਰਿਤ, ਇੱਥੇ ਵਿਸਰਾਮ ਹੈ। ਕਾਲ ਮਾਹਿ, ਕਾਲ ਵੱਖਰਾ, ਕਾਲ ਪੋਲਾ ਬੋਲਣਾ, ਮਾਹਿ ਕਲ ਮਾਹਿ ਇਕੱਠਾ ਨਹੀਂ ਕਹਿਣਾ। ਹਰ ਕਾ ਨਾਮ ਅੰਮ੍ਰਿਤ ਕਲ ਮਾਹਿ, ਇਹੋ ਨਿਧਾਨਾ ਸਾਧੂ ਪਾਹਿ। ਨਾਨਕ ਗੁਰ ਗੋਵਿੰਦ ਜਿਸ ਤੂਠਾ, ਘਾਟ ਘਾਟ ਰਮਈਆ ਤਿਨ ਹੀ ਡੀਠਾ।
ਰਾਮ ਕਲੀ ਮਹੱਲਾ ਪੰਜਵਾ। ਪੰਚ ਸ਼ਬਦ ਤਹਿ ਪੰਚ ਸ਼ਬਦ ਤਹਿ ਪੂਰਨ ਨਾਦ।
ਤਹਿ ਹਾਂਜੀ, ਤਹਿ ਪਦ ਤੇ ਵਿਸਰਾਮ ਹੈ। ਪੰਚ ਸ਼ਬਦ ਤਹਿ ਪੂਰਨ ਨਾਦ।
ਅਨਹਦ ਬਾਜੇ ਅਚਰਜ ਬਿਸਮਾਦ। ਕੇਲ ਕਰਹਿ ਸੰਤ ਹਰ ਲੋਗ। ਪਾਰ ਬ੍ਰਹਮ ਪਾਰ ਬ੍ਰਹਮ ਪੂਰਨ
ਪਾਰ ਬ੍ਰਹਮ ਤੇ ਲਾ ਦੋ।
ਪਾਰ ਬ੍ਰਹਮ ਪੂਰਨ ਨਿਰਜੋਗ।
ਪੂਰਨ ਨਿਰਜੋਗ।
ਸੂਖ ਸਹਿਜ ਆਨੰਦ ਭਵਨ। ਸਾਧ ਸੰਗ ਬੈਸ ਗੁਣ ਗਾਵਹਿ। ਤਹ ਰੋਗ ਸੋਗ ਨਹੀਂ ਜਨਮ ਮਰਨ।
ਸਾਧ ਸੰਗ ਬੈਸ ਗੁਣ ਗਾਵਹਿ, ਸਾਧ ਸੰਗ ਬੈਸ ਗੁਣ ਗਾਵਹਿ, ਤਹ ਰੋਗ ਸੋਗ ਨਹੀਂ ਜਨਮ ਮਰਨ। ਰਹਾ।
ਰਹਾਉ। ਊਹਾ ਸਿਮਰਹਿ ਕੇਵਲ ਨਾਮ ਬਿਰਲੇ ਪਾਵਹਿ। ਓਹ ਬਿਸਰਾਮ। ਭੋਜਨ ਭਾਉ ਕੀਰਤਨ ਆਧਾਰ। ਨਿਹਚਲ ਆਸਨ ਬੇਸੁਮਾਰ। ਡਿਗੈ ਨਾ ਡੋਲੈ ਕਤਹੂ ਨਾ ਧਾਵੈ।
ਹਾਂਜੀ, ਡਿਗੈ ਪਾਠ ਮੁੱਖ ਪਾਠ ਹੈ, ਦਮਦਮਾ ਸਾਹਿਬ ਦਾ ਪਾਠ ਡਿਗੈ ਹੈ। ਕਰਤਾਰਪੁਰ ਸਾਹਿਬ ਵਾਲੇ ਸਰੂਪ ਦਾ ਡੇਗ ਪਾਠ ਹੈ, ਇਸ ਕਰਕੇ ਡਿਗੈ ਮੁੱਖ ਪਾਠ ਹੈ। ਡਿਗੈ ਨਾ ਡੋਲੈ ਕਤਹੂ ਨਾ ਧਾਵੈ।
ਗੁਰ ਪ੍ਰਸਾਦ ਕੋ ਗੁਰ ਪ੍ਰਸਾਦ ਕੋ ਇਹੋ ਮਹਿਲ ਪਾਵੈ।
ਗੁਰ ਪ੍ਰਸਾਦ।
ਭਰਮ ਭੈ ਮੋਹ ਨ ਮਾਇਆ ਜਾਲ। ਸੁਨ ਸਮਾਧ ਪ੍ਰਭੂ ਕਿਰਪਾਲ। ਤਾ ਕਾ ਅੰਤ ਨ ਪਾਰਾਵਾਰ।
ਤਾ ਕਾ ਅੰਤ ਨ ਪਾਰਾਵਾਰ।
ਤਾ ਕਾ ਅੰਤ ਨ ਪਾਰਾਵਾਰ। ਆਪੇ ਗੁਪਤ ਆਪੇ ਪਾਸਾਰ। ਜਾ ਕੈ ਅੰਤਰ ਹਰ ਹਰ ਸੁਆਦ। ਕਹਿਣ ਨਾ ਜਾਈ ਨਾਨਕ ਬਿਸਮਾਦ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।